ਕੈਸ਼ੀਅਰ ਹੈ ਕੁਲਦੀਪ ਬੈਨੀ ਜੀ, ਇਹਨਾਂ ਵੱਲੋਂ ਵੀ ਜਿਹੜਾ ਹੈਗਾ, ਕੁਲਦੀਪ ਬੈਨੀ ਜੀ ਨੂੰ ਰਿਕਵੈਸਟ ਕਰਾਂਗਾ ਕਿ ਉਹ ਵੀ ਸਟੇਜ ਤੇ ਆ ਕੇ ਵਿਰਾਜਮਾਨ ਹੋਣ, ਕਿਉਂਕਿ ਇਹਨਾਂ ਦੀ ਬੜੀ ਬਹੁਤ ਜ਼ਿਆਦਾ ਐਫਰਟ ਕਿ ਨਵੇਂ ਸਾਲ ਦਾ ਆਗਮਨ ਪੁਰਬ ਹੈ ਤੇ ਸਾਰੇ ਖੱਤਰੀ ਪਰਿਵਾਰਾਂ ਨੂੰ ਜਿਹੜਾ ਹੈਗਾ ਅਸੀਂ ਇੱਥੇ ਹੈਗਾ ਵੱਡਾ ਉਪਰਾਲਾ, ਵਧੀਆ ਉਪਰਾਲਾ ਜਿਹੜਾ ਹੈਗਾ ਫਿਰੋਜ਼ਪੁਰ ਜਿਹੜੀ ਖੱਤਰੀ ਵੈਲਫੇਅਰ ਸਭਾ ਵੱਲੋਂ ਕੀਤਾ ਗਿਆ ਹੈ, ਤਾਂ ਕਿ ਜਿਹੜੇ ਪਰਿਵਾਰ ਦਾ ਹਰੇਕ ਮੈਂਬਰ ਇੱਕ ਦੂਜੇ ਨੂੰ ਇੱਥੇ ਜ਼ਰੂਰਤ ਹੈਗੀ ਹੈ ਹਰੇਕ ਨੂੰ ਜਿਹੜਾ ਹੈਗਾ ਬਰਾਦਰੀ ਵਾਈਜ਼ ਆਪਾਂ ਉਹਦੇ ਨਾਲ ਜਿਹੜਾ ਹੈਗਾ ਆਪਾਂ ਆਪਣੀ ਬਰਾਦਰੀ ਨੂੰ ਹੋਰ ਅੱਗੇ ਲੈ ਕੇ ਜਾ ਸਕਾਂਗੇ ਤੇ ਆਪਾਂ ਆਪਣੇ ਬੱਚਿਆਂ ਦੇ ਫਿਊਚਰ ਨੂੰ ਜਿਹੜਾ ਹੈਗਾ ਹੋਰ ਬ੍ਰਾਈਟ ਕਰ ਸਕਾਂਗੇ। ਨਾਲ ਹੀ ਜਿਹੜਾ ਕਾਰਜਕ੍ਰਮ ਹੈਗਾ, ਬਹੁਤ ਹੀ ਸਤਿਕਾਰਯੋਗ ਸ਼੍ਰੀ ਵਿਜੇ ਧੀਰ ਜੀ, ਜੋ ਖੱਤਰੀ ਸਭਾ ਦੇ ਪੰਜਾਬ ਦੇ ਪ੍ਰਧਾਨ ਹਨ, ਇਹਨਾਂ ਦੀ ਇੱਕੋ ਇੱਕ ਸੋਚ ਹੈਗੀ ਹੈ ਕਿ ਪੰਜਾਬ ਦੇ ਪੈਂਤੀ ਲੱਖ ਖੱਤਰੀਆਂ ਨੂੰ ਜਿਹੜਾ ਹੈਗਾ ਇੱਕ ਪਲੇਟਫਾਰਮ ਵਿੱਚ ਹਰੇਕ ਬਲਾਕ ਦੇ ਵਿੱਚ ਆਪਣੇ ਯੂਨਿਟ ਸਥਾਪਿਤ ਕੀਤੇ ਜਾ ਰਹੇ ਹਨ। ਪਿਛਲੇ ਡੇਢ ਸਾਲ ਤੋਂ ਉਹਨਾਂ ਦਿਨ ਰਾਤ ਮਿਹਨਤ ਕੀਤੀ ਹੈਗੀ ਹੈ ਤਾਂ ਜੋ ਜਿਹੜਾ ਹੈਗਾ ਯੂਨਿਟ ਸਥਾਪਿਤ ਕੀਤਾ ਜਾ ਸਕੇ। ਫਿਰੋਜ਼ਪੁਰ ਖੱਤਰੀ ਸਭਾ ਵੀ ਜਿਹੜਾ ਹੈਗਾ ਸ਼੍ਰੀ ਵਿਜੇ ਤਾਂ ਵੀ ਰਿਕੁਐਸਟ ਕੀਤੀ ਸੀਗੀ, ਮੈਂ ਕਿਹਾ ਸਰ, ਇਹ ਨਾ ਹੋਏ ਕਿ ਜਿਸ ਤਰ੍ਹਾਂ ਬਾਕੀ ਪਹਿਲਾਂ ਖੱਤਰੀ ਸਭਾ ਚੱਲਦੀ ਰਹੀਆਂ ਹਨ, ਕਿਤੇ ਡਮੀ ਹੋ ਕੇ ਰਹਿ ਜਾਈਏ ਆਪਾਂ, ਕਿਤੇ ਖੱਤਰੀ ਸਭਾ ਦੇ ਅਹੁਦੇ ਧਾਰਨ ਕਰ ਲਈਏ, ਉਸ ਤੋਂ ਬਾਅਦ ਆਪਾਂ ਕੰਮ ਨਾ ਕਰੀਏ। ਜਾਣਾ ਚਾਹੀਦਾ ਹੈਗਾ ਤਾਂ ਜੋ ਉਸ ਟੀਚੇ ਨੂੰ ਅਸੀਂ ਫੁੱਲਫਿਲ ਕਰ ਸਕੀਏ, ਤਾਂ ਜੋ ਅਸੀਂ ਲੋਕਾਂ ਨੂੰ ਜੋੜ ਸਕੀਏ, ਲੋਕਾਂ ਨੂੰ ਵੀ ਪਤਾ ਲੱਗ ਸਕੇ ਜਿਹੜਾ ਹੈਗਾ ਆਪਾਂ ਕਿਸ ਤਰ੍ਹਾਂ ਜਿਹੜਾ ਖੱਤਰੀ ਸਭਾ ਕੰਮ ਕਰ ਰਹੀ ਹੈਗੀ ਹੈ। ਜਿਹੜੇ ਸੁਖਦੇਵ ਥਾਪਰ ਹੈਗੇ ਆ, ਉਹ ਵੀ ਇੱਕ ਮਹਾਨ ਖੱਤਰੀ ਰਹੇ ਹਨ, ਜਿਨ੍ਹਾਂ ਨੇ ਦੇਸ਼ ਵਾਸਤੇ ਕੁਰਬਾਨੀ ਕੀਤੀ ਹਨ, ਜਿਨ੍ਹਾਂ ਦੇ ਦੇਸ਼ ਦੀ ਕੁਰਬਾਨੀ ਬਦੌਲਤ, ਉਹਨਾਂ ਦੀ ਬਦੌਲਤ ਹੀ ਆਪਣੀ ਜਿਹੜੀ ਇਹ ਸਭਾ ਚੱਲ ਰਹੀ ਹੈਗੀ ਹੈ। ਉਹਨਾਂ ਦੇ ਜਿਹੜੇ ਉਹਨਾਂ ਦੇ ਜਿਹੜੇ ਭਤੀਜੇ ਹਨ, ਉਹਨਾਂ ਦੀ ਵਾਈਫ ਦੀ ਡੈਥ ਹੋਈ ਸੀ ਤੇ ਉਹ ਨਹੀਂ ਆ ਸਕੇ, ਪਰ ਅੱਜ ਉਹਨਾਂ ਨੇ ਵੀ ਸ਼ਾਮਲ ਹੋਣਾ ਸੀ ਪ੍ਰੋਗਰਾਮ ਦੇ ਵਿੱਚ, ਉਹਨਾਂ ਦਾ ਵੀ ਅਸੀਂ
ਔਰ ਅੱਜ ਪੰਜਾਬ ਸਰਕਾਰ ਨਾਲ ਇੱਕ ਗਿਲਾ ਵੀ ਕਰਦੇ ਹਾਂ ਕਿ ਉਹਨਾਂ ਨੇ ਸ਼ਹੀਦ ਆਜਮ ਸਰਦਾਰ ਭਗਤ ਸਿੰਘ ਦੀ ਫੋਟੋ ਦਫ਼ਤਰਾਂ 'ਚ ਲਾਈ ਹੈ। ਸਾਨੂੰ ਅਥਾਹ ਖੁਸ਼ੀ ਹੈ ਵੀ ਉਹ ਸ਼ਹੀਦੀ ਲਾਈ ਹੈ, ਪਰ ਇਹਦੇ ਨਾਲ ਸਾਨੂੰ ਇੱਕ ਦੁੱਖ ਹੈ ਕਿ ਸ਼ਹੀਦ ਆਜਮ ਸਰਦਾਰ ਭਗਤ ਸਿੰਘ, ਰਾਜਗੁਰੂ ਤੇ ਸੁਖਦੇਵ ਤਿੰਨ ਸਰੀਰ ਤੇ ਇੱਕ ਆਤਮਾ ਹੈ। ਇਹਨਾਂ ਦੀ ਆਤਮਾ ਨੂੰ ਕੱਟਿਆ ਨਹੀਂ ਜਾ ਸਕਦਾ, ਜਿਹੜਾ ਪੰਜਾਬ ਸਰਕਾਰ ਨੇ ਕੱਟ ਕੇ ਤਿੰਨ ਹਿੱਸਿਆਂ ਦੇ ਵਿੱਚ ਵੰਡ ਦਿੱਤਾ। ਉਹ ਜਿਹੜੀ ਹੈ ਸ਼ਾਇਦ ਸ਼ਹੀਦ ਤੇ ਆਜਮ ਭਗਤ ਸਿੰਘ ਦੀ ਆਤਮਾ ਹੀ ਜਿਹੜੀ ਹੈ ਉਹ ਅਰਸ਼ਾਂ ਦੇ ਵਿੱਚ ਜਿਹੜੀ ਹੈ ਰੋਂਦੀ ਹੋਊਗੀ ਵੀ ਇਸ ਲੋਕਾਂ ਨੇ, ਆਜ਼ਾਦ ਭਾਰਤ ਦੇ ਲੋਕਾਂ ਨੇ, ਜਿਨ੍ਹਾਂ ਨੂੰ ਅਸੀਂ ਆਜ਼ਾਦੀ ਦਵਾਈ ਹੈ, ਜਿਹੜੇ ਅਸੀਂ ਤਿੰਨ ਭਰਾ ਆਜ਼ਾਦੀ ਦਿਵਾਉਣ ਲਈ ਦਿਨ ਰਾਤ ਇਕੱਠੇ ਰਹੇ, ਇਕੱਠੇ ਫਾਂਸੀ ਤੇ ਝੂਲੇ, ਇਕੱਠੇ ਸਾਡਾ ਸੰਸਕਾਰ ਹੋਇਆ, ਅੱਜ ਸਾਨੂੰ ਇਹਨਾਂ ਨੇ ਅਲੱਗ-ਅਲੱਗ ਕਰ ਦਿੱਤਾ। ਅਸੀਂ ਮੰਗ ਕਰਦੇ ਹਾਂ ਪੰਜਾਬ ਸਰਕਾਰ ਤੋਂ ਵੀ ਜਿਵੇਂ ਸ਼ਹੀਦ ਆਜਮ ਸਰਦਾਰ ਭਗਤ ਸਿੰਘ ਦੀ ਫੋਟੋ ਦਫ਼ਤਰਾਂ 'ਚ ਲਾਈ ਹੈ, ਉਵੇਂ ਸ਼ਹੀਦ ਰਾਜਗੁਰੂ ਦੀ, ਉਵੇਂ ਸ਼ਹੀਦ ਸੁਖਦੇਵ ਥਾਪਰ ਦੀ ਵੀ, ਤਿੰਨਾਂ ਦੀ ਜਿਹੜੀ ਫੋਟੋ ਹੈ ਉਹ ਲੱਗਣੀ ਚਾਹੀਦੀ ਹੈ। ਸ਼ਹੀਦਾਂ ਦੇ ਵਿੱਚ ਜਿਹੜਾ ਵਾ ਵਿਤਕਰਾ ਨਹੀਂ ਕੀਤਾ ਜਾ ਸਕਦਾ, ਸ਼ਹਾਦਤ ਦੇ ਵਿੱਚ ਵੀ ਵਿਤਕਰਾ ਜਿਹੜਾ ਨਹੀਂ ਕਰ ਸਕਦਾ। ਤੀਸਰਾ ਅਸੀਂ ਇਹ ਕਹਿੰਦੇ ਆ ਵੀ ਲੁਧਿਆਣਾ ਜਿਹੜਾ ਸ਼ਹੀਦ ਸੁਖਦੇਵ ਥਾਪਰ ਦੀ ਨਾਮ ਦੇ ਉੱਤੇ ਜਾਣਿਆ ਜਾਂਦਾ, ਉਹਦੇ ਜਨਮ ਸਥਾਨ, ਉਹਦੀ ਧਰਤੀ ਹੈ, ਤੇ ਲੁਧਿਆਣੇ ਦਾ ਜਿਹੜਾ ਰੇਲਵੇ ਸਟੇਸ਼ਨ ਦਾ ਨਾਮ ਹੈ ਉਹ ਸ਼ਹੀਦ ਸੁਖਦੇਵ ਥਾਪਰ ਰੇਲਵੇ ਸਟੇਸ਼ਨ ਜਿਹੜਾ ਰੱਖਿਆ ਜਾਣਾ ਚਾਹੀਦਾ। ਇਹ ਕੇਂਦਰ ਸਰਕਾਰ ਤੋਂ ਵੀ ਮੰਗ ਕਰਦੇ ਆ, ਪੰਜਾਬ ਸਰਕਾਰ ਤੋਂ ਵੀ ਮੰਗ ਕਰਦੇ ਆ। ਤੀਸਰੀ ਬੜੀ ਅਹਿਮ ਮੰਗ ਹੈਗੀ ਹੈ ਵੀ ਜਿਹੜਾ ਦਸ ਪਰਸੈਂਟ ਦਾ ਰਿਜ਼ਰਵੇਸ਼ਨ ਭਾਰਤ ਸਰਕਾਰ ਨੇ ਦੋ ਸਾਲ ਪਹਿਲਾਂ ਜਨਰਲ ਕਲਾਸਿਸ ਨੂੰ ਦਿੱਤੀ ਹੈ, ਅਸੀਂ ਇਹ ਮੰਗ ਕਰਦੇ ਹਾਂ ਕਿ ਭਾਰਤ ਸਰਕਾਰ ਤੇ ਪੰਜਾਬ ਸਰਕਾਰ ਇਹ ਆਂਕੜੇ ਜਾਰੀ ਕਰੇ ਵੀ ਇਹ ਦਸ ਪਰਸੈਂਟ ਰਿਜ਼ਰਵੇਸ਼ਨ ਦੇ ਤਹਿਤ ਕਿੰਨੇ ਜਨਰਲ ਕਲਾਸ ਦੇ ਲੋਕਾਂ ਨੂੰ ਪੰਜਾਬ ਦੇ ਵਿੱਚ ਅੱਜ ਤੱਕ ਜਿਹੜੇ ਹੈਗੇ ਆ ਲਾਭ ਪ੍ਰਾਪਤ ਹੋਏ ਆ ਇਸ ਰਿਜ਼ਰਵੇਸ਼ਨ ਦੇ, ਉਹਦੇ ਆਂਕੜੇ ਜਿਹੜੇ ਆ ਕੇਂਦਰ ਸਰਕਾਰ ਵੀ ਉਜਾਗਰ ਕਰੇ ਤੇ ਪੰਜਾਬ ਸਰਕਾਰ ਵੀ ਉਜਾਗਰ ਕਰੇ। ਚੌਥੀ ਸਾਡੀ ਅਹਿਮ ਇੱਕ ਮੰਗ ਹੈ ਖੱਤਰੀ ਮਹਾਸਭਾ ਪੰਜਾਬ ਦੀ ਕਿ ਜਿਹੜਾ ਖੱਤਰੀ ਵੈਲਫੇਅਰ ਬੋਰਡ ਹੈ, ਅਸੀਂ ਉਸ ਬੋਰਡ ਰਾਹੀਂ ਆਪਦੇ ਮਸਲੇ ਜਿਹੜੇ ਉਠਾ ਕੇ ਸਰਕਾਰਾਂ ਤੱਕ ਪਹੁੰਚਾ ਸਕਦੇ ਹਾਂ ਜ਼ਿਆਦਾ ਤਨਦੇਹੀ ਦੇ ਨਾਲ। ਅਸੀਂ ਉਹ ਜਿਹੜੇ ਬਰਾਦਰੀ ਦੇ ਸਾਡੇ ਵੈਲਫੇਅਰ ਬੋਰਡ ਹੈ, ਖੱਤਰੀ ਵੈਲਫੇਅਰ ਬੋਰਡ, ਇਹ ਪਹਿਲਾਂ ਬਣਿਆ ਸੀਗਾ ਕੈਪਟਨ ਅਮਰਿੰਦਰ ਸਿੰਘ ਜੀ ਦੀ ਸਰਕਾਰ ਦੇ ਵਿੱਚ। ਇਹ ਸਰਕਾਰ ਨੇ ਆਉਂਦੇ ਹੀ ਉਹ ਭੰਗ ਕਰ ਦਿੱਤੇ, ਸਾਰੇ ਬਰਾਦਰੀਆਂ ਦੇ ਭੰਗ ਕਰਤੇ ਸਣੇ ਖੱਤਰੀ ਵੈਲਫੇਅਰ ਬੋਰਡ। ਅਸੀਂ ਸਰਕਾਰ ਤੋਂ ਪੁਰਜ਼ੋਰ ਮੰਗ ਕਰਦੇ ਹਾਂ ਵੀ ਖੱਤਰੀ ਵੈਲਫੇਅਰ ਬੋਰਡ ਪੰਜਾਬ ਨੂੰ ਉਸੇ ਤਰੀਕੇ ਦੇ ਨਾਲ ਪੁਨਰ ਜਿਹੜਾ ਸਥਾਪਿਤ ਕੀਤਾ ਜਾਵੇ, ਉਹਨੂੰ ਫਿਰ ਤੋਂ ਜਿਹੜਾ ਬਹਾਲ ਕੀਤਾ ਜਾਵੇ, ਤਾਂ ਕਿ ਪੰਜਾਬ ਦੇ ਖੱਤਰੀ ਆਪਣੇ ਮਸਲੇ ਉਸ ਬੋਰਡ ਦੇ ਰਾਹੀਂ ਸਰਕਾਰ ਤੱਕ ਪਹੁੰਚਾ ਸਕਣ।
ਜੈ ਸ਼੍ਰੀ ਰਾਮ।